ਹਰਮਨ ਪੁੱਤ।
ਹਾਂਜੀ ਮੰਮੀ।
ਤੂੰ ਆਪਣਾ ਆ ਕੇ ਘਰ ਸਾਂਭ ਲਿਆ ਨਾ, ਮੈਨੂੰ ਬਹੁਤ ਵਧੀਆ ਲੱਗਾ। ਪੁੱਤ, ਗਲਤੀਆਂ ਕਹਿੰਦੇ ਹੁੰਦੇ ਨਿਆਣਿਆਂ ਤੋਂ ਨਹੀਂ, ਕਈ ਵਾਰੀ ਸਿਆਣਿਆਂ ਤੋਂ ਵੀ ਹੋ ਜਾਂਦੀਆਂ। ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਪੁੱਤ ਆਪਣੇ ਘਰ ਆ ਗਏ। ਮੇਰਾ ਤੁਹਾਡੇ ਤੋਂ ਬਿਨਾਂ ਹੈ ਕੌਣ?
ਮੰਮੀ ਜੀ, ਤੁਸੀਂ ਇਹਨਾਂ ਗੱਲਾਂ ਦੀ ਫਿਕਰ ਛੱਡ ਦਿਓ ਹੁਣ, ਅਸੀਂ ਤੁਹਾਡੇ ਨਾਲ ਆ, ਜਿਵੇਂ ਕਹੋਗੇ ਉਵੇਂ ਕਰ ਲਿਆ ਕਰਾਂਗੇ।
ਪੁੱਤ, ਤੁਸੀਂ ਮੇਰੇ ਨਾਲ ਕਰਕੇ ਤਾਂ ਮੁੜ ਕੇ ਵਾਪਸ ਘਰ ਨੂੰ ਆਏ ਆ। ਅੱਛਾ, ਤੂੰ ਪਹਿਲਾਂ ਹੀ ਦੱਸ ਵੀ ਬਾਬੇ ਨੇ ਰੋਟੀ ਖਾ ਲਈ?
ਹਾਂ ਮੰਮੀ, ਉਹਨਾਂ ਨੇ ਤਾਂ ਰੋਟੀ ਖਾ ਲਈ। ਜੇ ਤੁਹਾਨੂੰ ਕੁਝ ਚਾਹੀਦਾ ਹੈ, ਤਾਂ ਦੱਸੋ, ਮੈਂ ਲਿਆ ਦਿੰਦੀ ਹਾਂ।
ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਮੇਰੇ ਜਵਾਕ ਚਾਹੀਦੇ ਨੇ, ਮੇਰੇ ਨੌ ਪੁੱਤ ਚਾਹੀਦੇ ਨੇ। ਜਿਸ ਸਹਾਰੇ ਨਾਲ ਮੈਂ ਡਿੱਗੀ ਸੀ ਨਾ, ਮੈਂ ਤਾਂ ਬਚਣਾ ਹੀ ਨਹੀਂ ਸੀ। ਮੈਨੂੰ ਲੱਗਦਾ ਹੀ ਨਹੀਂ ਸੀ ਕਿ ਮੈਂ ਬਚ ਜਾਊਂਗੀ। ਪਤਾ ਨਹੀਂ ਕਿਹੜੀ ਰੂਹ ਨੇ ਆ ਕੇ ਮੈਨੂੰ ਸੰਭਾਲ ਲਿਆ ਤੇ ਮੈਂ ਠੀਕ ਹੋ ਗਈ। ਬਾਕੀ ਤੁਸੀਂ ਆਪਣੇ ਘਰ ਆ ਗਏ, ਮੈਨੂੰ ਪੁੱਤ ਹੋਰ ਕੁਛ ਨਹੀਂ ਚਾਹੀਦਾ।
ਆਉਣਾ ਹੀ ਸੀ ਮੰਮੀ, ਨਾਲੇ ਜਾਣਾ ਕਿੱਥੇ ਅਸੀਂ ਤੁਹਾਨੂੰ ਛੱਡ ਕੇ? ਤੁਹਾਡਾ ਹੈ ਹੀ ਕੌਣ ਸਾਡੇ ਬਿਨਾਂ? ਨਾਲੇ ਅਸੀਂ ਹੀ ਦੇਖਣਾ ਤੁਹਾਨੂੰ, ਤੁਸੀਂ ਸਾਡੇ ਆਸਰੇ ਤੇ ਜਿਉਂਦੇ ਹੋਗੇ। ਤੁਸੀਂ ਇਹ ਗੱਲਾਂ ਨਾ ਸੋਚਿਆ ਕਰੋ, ਆਰਾਮ ਕਰੋ ਜਾ ਕੇ।
ਬਸ ਪੁੱਤ, ਮੈਨੂੰ ਨਾ ਕੁਝ ਗੱਲਾਂ ਅੰਦਰੋਂ ਅੰਦਰੀ ਖਾਈ ਜਾਂਦੀਆਂ। ਮੈਂ ਆਪਣੇ ਜਵਾਕ ਵੀ ਆਪਣੇ ਤੋਂ ਦੂਰ ਕਰ ਲਏ ਤੇ ਮੇਰਾ ਬੰਦਾ, ਜਿਹਦੇ ਤਾਂ ਮੈਨੂੰ ਮਾਣ ਹੰਕਾਰ ਸੀ ਕਿ ਬਾਹਰੋਂ ਪੈਸਾ ਪਾਈ ਜਾਂਦਾ, ਉਹਨੇ ਵੀ ਬਾਹਰ ਜਨਾਨੀ ਰੱਖੀ ਹੋਈ ਹੈ, ਉਹ ਵੀ ਮੇਰੇ ਤੋਂ ਦੂਰ ਹੋ ਗਿਆ। ਜੇ ਹੁਣ ਮੈਨੂੰ ਆਸ ਹੈ ਨਾ, ਤਾਂ ਸਿਰਫ ਤੁਹਾਡੇ ਦੋਹਾਂ ਤੇ। ਬਸ ਮੇਰਾ ਪੁੱਤ ਮੇਰੇ ਦਿਲ ਦੇ ਨੇੜੇ ਹੋ ਜਾਵੇ ਪਹਿਲਾਂ ਵਾਂਗੂ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਮੰਮੀ, ਤੁਸੀਂ ਜਮਾਂ ਫਿਕਰ ਨਾ ਕਰੋ। ਡੈਡੀ ਜੀ ਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਉਹਨਾਂ ਨੇ ਸਭ ਕੁਝ ਕਿਉਂ ਕੀਤਾ, ਪਰ ਹਾਂ, ਮੈਂ ਵਾਅਦਾ ਕਰਦੀ ਹਾਂ ਤੁਹਾਡੇ ਨਾਲ, ਇਹਨਾਂ ਨੂੰ ਪਹਿਲਾਂ ਵਾਂਗੂ ਤੁਹਾਡਾ ਪੁੱਤ ਬਣਾ ਕੇ ਛੱਡੂੰਗੀ, ਸਭ ਕੁਝ ਸਮਝਾ ਦੂੰਗੀ, ਦੇਖਿਓ ਸਭ ਠੀਕ ਹੋ ਜਾਣਾ।
ਬਸ ਪੁੱਤ, ਮੈਨੂੰ ਤੇਰੇ ਤੇ ਆਸਾਂ ਕਿ ਮੇਰਾ ਬਾਬਾ ਪੁੱਤ ਨਾ ਪਹਿਲਾਂ ਵਾਂਗੂ ਮੇਰਾ ਪੁੱਤ ਬਣ ਜਾਊਗਾ। ਮੈਨੂੰ ਪਤਾ ਹੈ ਉਹ ਘਰ ਤਾਂ ਆ ਗਿਆ, ਪਰ ਮੈਨੂੰ ਉਹਨੇ ਦਿਲੋਂ ਮਾਫ ਨਹੀਂ ਕੀਤਾ। ਉਹਦੀਆਂ ਅੱਖਾਂ ਦੱਸਦੀਆਂ ਨੇ, ਉਹਦੀ ਆਵਾਜ਼ ਦੱਸਦੀ ਹੈ, ਉਹਦੇ ਹਰ ਇੱਕ ਦਿਲ ਦੀ ਧੜਕਣ ਦੱਸਦੀ ਹੈ ਕਿ ਮੇਰੇ ਪੁੱਤ ਨੇ ਮੈਨੂੰ ਮਾਫ ਨਹੀਂ ਕੀਤਾ। ਪਰ ਮੇਰੇ ਦਿਲ 'ਚ ਨਾ ਤੁਹਾਡੇ ਪ੍ਰਤੀ ਕੁਝ ਵੀ ਨਹੀਂ ਹੈਗਾ ਸਿਵਾਏ ਪਿਆਰ ਦੇ। ਮੈਂ ਬਹੁਤ ਪਛਤਾ ਰਹੀ ਹਾਂ।
ਮੈਨੂੰ ਪਤਾ ਮੰਮੀ, ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਹੋ। ਬਸ ਉਹ ਕਹਿੰਦੇ ਨੀ ਹੁੰਦੇ, ਜਿਵੇਂ ਨਾਰੀਅਲ ਹੁੰਦਾ ਉੱਤੋਂ ਸਖਤ ਹੁੰਦਾ, ਅੰਦਰੋਂ ਨਰਮ ਹੁੰਦਾ, ਉਵੇਂ ਤੁਹਾਡਾ ਗੁੱਸਾ ਹੈਗਾ। ਬਾਹਰੋਂ ਦਿਖਣ ਨੂੰ ਚਾਹੇ ਤੁਸੀਂ ਜਿੰਨੇ ਮਰਜ਼ੀ ਆਕੜਖੋਰ ਗੁੱਸੇਖੋਰ ਲੱਗਦੇ ਹੋ, ਪਰ ਅੰਦਰੋਂ ਸਾਨੂੰ ਬਹੁਤ ਚਾਹੁੰਦੇ ਹੋ। ਰੋਵੋ ਨਾ, ਕੋਈ ਨਾ, ਸਭ ਕੁਝ ਠੀਕ ਹੋ ਜੂ, ਦੇਖਿਓ।
ਹਰਮਨ, ਜੇ ਮੇਰੇ ਬਾਵੇ ਨੂੰ ਨਾ ਪਹਿਲਾਂ ਵਰਗਾ ਮੇਰਾ ਪੁੱਤ ਬਣਾ ਸਕਦੀ ਹੈ ਤਾਂ ਉਹ ਸਿਰਫ ਤੂੰ ਹੈ। ਧੀਏ, ਮੈਨੂੰ ਤੇਰੇ ਤੇ ਆਸਾਂ, ਕਿਸੇ ਹੋਰ ਤੇ ਨਹੀਂ। ਮੇਰਾ ਪੁੱਤ ਮੈਨੂੰ ਪਹਿਲਾਂ ਵਰਗਾ ਬਣਾ ਦੇ।
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰੋ। ਥੋੜਾ ਟਾਈਮ ਜ਼ਰੂਰ ਲੱਗ ਸਕਦਾ ਹੈ, ਪਰ ਦੇਖਿਓ ਸਭ ਠੀਕ ਹੋ ਜਾਣਾ ਹੈ।
ਪਤਾ ਨਹੀਂ ਇਹਦੀਆਂ ਚਾਬੀਆਂ ਕਿੱਥੇ ਰੱਖੀਆਂ ਨੇ।
ਤਾਈ ਨੂੰ ਲੈ, ਤਾਈ ਤੋਂ ਲੈ ਲੈਣੀਆਂ ਸੀ ਚਾਬੀਆਂ ਤੂੰ।
ਮਨਪ੍ਰੀਤ, ਗੱਲ ਹੈ ਕੋਈ ਇਹ?
ਫਿਰ ਕਦੋਂ ਦੀ ਆਈ ਐ? ਗੱਲ ਆ ਕੋਈ? ਤਾਈ ਕੇ ਘਰੇ ਕਦੋਂ ਦੀ ਬੈਠੀ ਐ ਤੂੰ? ਮੈਂ ਕਦੋਂ ਦੀ ਘਰੇ ਡਿੱਕੀ ਨਹੀਂ ਵੀ ਹੁਣ ਵੀ ਆਊ, ਹੁਣ ਵੀ ਆਊ, ਹੁਣ ਵੀ ਆਊ।
ਫੇਰ ਕੀ ਹੋ ਗਿਆ? ਉਹ ਬਿਮਾਰ ਸੀ, ਨਾਲੇ ਮੈਥੋਂ ਆਇਆ ਨਹੀਂ ਗਿਆ, ਮੈਂ ਤਾਂ ਕਰਕੇ ਤਾਈ ਦਾ ਪਤਾ ਲੈਣ ਬਾਗੀ।
ਤੂੰ ਕਿਹੜੇ ਸੁਭਾਸ਼ ਦੇ ਡਾਕਟਰ ਦੇ ਲੱਗੀ ਆ ਵੀ ਤੂੰ ਉਹਨੂੰ ਦਵਾਈ ਦੇ ਕੇ ਆਉਣੀ ਸੀ?
ਉਹ ਪਤਾ ਲੈਣਾ ਤਾਂ ਬਣਦਾ ਨਾ, ਉਹੀ ਨਾ ਤੂੰ ਬਾਹਲਾ ਬੋਲਿਆ ਕਰ।
ਹਾਂ, ਪਤਾ ਹੀ ਲੈ ਲਓ, ਪਹਿਲਾਂ ਵਾਲੀਆਂ ਗੱਲਾਂ ਭੁੱਲ ਜਾਓ ਸਾਰੀਆਂ, ਜਿਹੜਾ ਕੁਛ ਉਹਨੇ ਕੀਤਾ ਹੈ।
ਮਨਪ੍ਰੀਤ, ਤੂੰ ਨਾ ਇੰਨੀ ਬੋਲਿਆ ਕਰ, ਮੇਰੀ ਗੱਲ ਸੁਣ ਲੈ, ਸਿਆਣੀ ਬਣ ਜਾ।
ਮੈਂ
ਜੁੱਟ ਪਈ, ਜੁੱਟ ਪਈ ਉਹਦੇ ਨਾਲ ਉਹਦੀ।
ਸਿਆਣੀ ਹੋਈ ਆ ਮੈਂ। ਹਾਂ, ਕਿੰਨਾ ਕੁਛ ਕਰਦੀ ਰਹੀ ਅਗਲੀ, ਆਪ ਤਾਂ ਅਗਲੀ ਪਾਟੇ ਪਾਟੇ ਕੱਪੜੇ ਦਿੰਦੀ ਹੁੰਦੀ ਸੀ, ਅੱਜ ਮੱਚਦੀ ਆ ਉਹ ਦੇਖ ਦੇਖ ਕੇ ਆਪਾਂ ਨੂੰ, ਤੈਨੂੰ ਪਤਾ।
ਦੇਖ ਲੈ ਪੁੱਤ, ਇਹਨੂੰ ਫੁੱਟੇ ਠੀਕ ਕਰੇ ਨੂੰ ਪਤਾ ਨਹੀਂ ਕਦੋਂ ਅਕਲ ਆਊ। ਸੌਂ ਲੱਗੇ ਜਸ਼ਨ, ਤੂੰ ਤਾਂ ਤੁਰ ਗਈ ਪੁੱਤ, ਖਹਿੜਾ ਛਡਾ ਗਈ ਇਹ ਚੋਂ, ਮੈਂ ਇਹਦੇ 'ਚ ਫਸ ਗਈ। ਨਹੀਂ ਮੈਨੂੰ ਤਾਂ ਤੜਕੇ ਤੋਂ ਲੈ ਕੇ ਆਥਣ ਤੱਕ ਬੰਦਲਾ ਲੈਂਦੀ ਐ, ਆਹੀ ਗੱਲਾਂ ਤਾਨੇ ਮਿਹਣੇ ਦੇ ਦੇ ਕੇ ਇਹ।
ਮਨਪ੍ਰੀਤ, ਸਿਆਣੀ ਬਣ ਜਾ, ਕਿਉਂ ਮੰਮੀ ਨੂੰ ਦੁਖੀ ਕਰਦੀ ਹੁੰਨੀ ਆ?
ਮਾਰੂ ਮੈਨੂੰ ਪੁੱਤ ਇਹ ਬਾਹਲਾ ਚਿਰ ਮੈਨੂੰ ਜਿਉਣ ਨਹੀਂ ਦਿੰਦੀ।
ਮੈਂ ਕਿਧਰੇ ਨਹੀਂ ਮਾਰਦੀ ਬਈ, ਆਪਣੇ ਤੋਂ ਤਾਂ ਝੂਠਾ ਪੁਣਾ ਜਾਂ ਇੱਜ਼ਤ ਦਿਖਾਵਾ ਜਾਂ ਕੀਤਾ ਨਹੀਂ ਜਾਂਦਾ ਹੈਗਾ। ਆਪਣੇ ਤਾਂ ਉਹ ਬੁੜੀ ਨਾ ਦਿਲੋਂ ਲਈ ਹੋਈ, ਆਪਾਂ ਤਾਂ ਉਹਨੂੰ ਬੁਲਾਉਣਾ ਨਹੀਂ ਹੈਗਾ ਜਮਾਂ ਵੀ।
ਆਏਂ ਕਰ ਪੁੱਤ, ਜ਼ਹਿਰ ਲਿਆ, ਉਹਨੂੰ ਜ਼ਹਿਰ ਪਾ ਕੇ ਦੇ ਦੇ।
ਉਹਨੂੰ ਦੇ ਦਿੰਨੀ ਆ।
ਹਾਂ ਦੇ ਦੇ ਪੁੱਤ, ਦੇ ਦੇ। ਇਹ ਸ਼ਾਬਾਸ਼ ਏ ਤੇਰੇ, ਬਹੁਤ ਮਾਂ ਪਿਓ ਦਾ ਟੌਰਾ ਉੱਚਾ ਕਰੇਂਗੀ ਤੂੰ। ਹਾਂ, ਇਹੀ ਕੰਮ ਰਹਿ ਗਿਆ ਕਰਨ ਵਾਲਾ।
ਕਿਉਂ ਫਿਰ? ਪਹਿਲੀ ਦਰਾਣੀ ਆ ਇਹ, ਪਹਿਲੀ ਦਰਾਣੀ ਜਿਹੜੀ ਆਪਦੀ ਜਠਾਣੀ ਮਗਰ ਲੱਗ ਕੇ ਆਪਦੇ ਜਵਾਕਾਂ ਨਾਲ ਵੈਰ ਵੱਢਦੀ ਐ।
ਮਨਪ੍ਰੀਤ, ਇੱਕ ਦਿਨ ਤਾਂ ਮੈਂ ਆਈ ਆ, ਤੂੰ ਕਦੇ ਮੰਮੀ ਨਾਲ ਲੜ ਪੈਂਦੀ ਆ, ਕਦੇ ਮੇਰੇ ਨਾਲ ਲੜਨ ਲੱਗ ਜਾਂਦੀ ਆ। ਗੱਲ
ਤੇਰੇ ਨਾਲ ਤਾਂ ਮੈਂ ਸਹੀ ਗੱਲ ਤੇ ਲੜੀ ਆ, ਫਿਰ ਉਹਨਾਂ ਘਰੇ ਕੀ ਆਂਡੇ ਰੱਖੇ ਸੀਗੇ? ਆਪਣੇ ਘਰੇ ਤਾਂ ਤੂੰ ਬੈਠੀ ਨਹੀਂ।
ਉਹ ਚੱਲ ਕੋਈ ਨਾ, ਮੇਰੀ ਮਾਂ ਗਲਤੀ ਹੋ ਗਈ, ਬਾਕੀ ਨਹੀਂ ਜਾਂਦੀ। ਹਾਂ ਦੱਸ, ਕੀ ਗੱਲਾਂ ਕਰਨੀਆਂ ਤੂੰ ਮੇਰੇ ਨਾਲ?
ਬਸ ਕੋਈ ਕੱਲਾ ਨਹੀਂ ਵੱਡਾ ਹੋ ਜਾਂਦਾ ਹੁੰਦਾ। ਹੁਣ ਮੈਨੂੰ ਤਾਂ ਭਾਈ ਸਰਦਾ ਨਹੀਂ ਕੰਨ, ਜਦੋਂ ਅਗਲੇ ਨੂੰ ਕੋਈ ਲੋੜ ਹੁੰਦੀ ਹੈ ਮੈਨੂੰ ਵੀ ਜਾਣਾ ਪੈਂਦਾ। ਕੱਲ ਨੂੰ ਮੈਨੂੰ ਲੋੜ ਹੈ, ਮੈਂ ਅਗਲੇ ਨੂੰ ਵੀ ਸੱਦੂ। ਉਹਦਾ ਨਹੀਂ ਪੁੱਤ ਆਉਂਦਾ ਆਪਣੇ ਘਰੇ, ਨੂੰਹ ਨਹੀਂ ਆਉਂਦੀ ਉਹਦੀ।
ਪਹਿਲਾਂ ਕਿਵੇਂ ਸਰਦਾ ਸੀ ਫਿਰ ਜਦੋਂ ਨਹੀਂ ਆਉਂਦੇ ਜਾਂਦੇ ਸੀਗੇ?
ਆਏ ਤਾਂ ਫਿਰ ਮਰਿਆ ਤੋਂ ਵੀ ਸਰ ਜਾਂਦਾ ਹੈਗਾ, ਜਿਉਂਦਿਆਂ ਨੂੰ ਨਹੀਂ ਸਰਦਾ ਹੁੰਦਾ।
ਫਿਰ ਮਰ ਜੇ ਉਹ, ਪਰ ਉਹਨਾਂ ਦੇ ਘਰੇ ਨਹੀਂ ਜਾਣਾਗਾ।
ਚੱਲ ਚੁੱਪ ਕਰ ਮੰਮੀ, ਤੂੰ ਜਾ, ਮੈਂ ਸਮਝਾਉਣੀ ਇਹਨੂੰ।
ਹਾਂ।
ਇਹਨੂੰ ਇਹਦੇ ਨਹੀਂ ਪੁੱਤ ਖੋਪੇ 'ਚ ਕੋਈ ਗੱਲ ਪੈਂਦੀ, ਇਹ ਤਾਂ ਉਹੀ ਗੱਲ ਹੈ ਕਿ ਪੱਥਰ ਤੇ ਬੂੰਦ ਪਈ ਨਾ ਪਈ।
ਤੁਸੀਂ ਜਾਓ, ਮੈਂ ਕਰਦੀ ਆ ਗੱਲ।
ਹਾਂ, ਪਟਿੱਟਰ ਜੀ ਨਾ ਹੋਵੇ, ਕਿਵੇਂ ਝਾਕਦੀ ਹੈ।
ਮਨਪ੍ਰੀਤ, ਕਿਉਂ ਔਖੀ ਹੋਈ ਰਹਿੰਦੀ ਆ ਤੂੰ ਸਾਰਾ ਦਿਨ?
ਇੱਕ ਤਾਂ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਓਏ ਮੇਰੀ ਭੈਣ, ਉਹੀ ਨਾ ਡਰਾਮੇ ਕਰਿਆ ਕਰ।
ਉੱਤੋਂ ਦੇਖੀ ਉਹ ਤਾਈ ਕੇ ਘਰੇ ਜਾ ਕੇ ਬੈਠ ਗਈ। ਲੈ ਵੀ ਜਦ ਤੈਨੂੰ ਪਤਾ ਤੂੰ ਇੰਨੇ ਟਾਈਮ ਬਾਅਦ ਮਿਲਣ ਆਈ ਆ, ਫਿਰ ਤੂੰ ਇੱਥੇ ਬੈਠ ਜਾ ਘਰੇ।
ਲੈ ਤੂੰ ਐ ਸਿੱਧਾ ਕਹਦੇ ਵੀ ਤੇਰੇ ਬਿਨਾਂ ਜੀਣ ਲੱਗਦਾ, ਲੜਾਈ ਕਿਉਂ ਮੁੱਲ ਭਾਲਦੀ ਆ ਫਿਰ ਤੂੰ?
ਫਿਰ ਮੈਂ ਮਾੜੀ ਗੱਲ ਥੋੜੀ ਕਹੀ ਆ। ਆਪ ਤਾਂ ਹੀ ਕਿੰਨਾ ਕੁਝ ਕਰਦੀ ਹੁੰਦੀ ਸੀਗੀ, ਇੰਨੀਆਂ ਮੁਸੀਬਤਾਂ ਆਈਆਂ, ਡੈਡੀ ਬਿਮਾਰ ਹੋ ਜਾਂਦਾ ਸੀ, ਕਦੇ ਉਹਨੇ ਆਉਣ ਦਿੱਤਾ ਸੀਗਾ ਬਾਵੇ ਬਾਈ ਵਰਗਿਆਂ ਨੂੰ?
ਚੱਲ ਕੋਈ ਨਾ, ਤੂੰ ਨਾ ਇੰਨਾ ਘਬਰਾਇਆ ਕਰ। ਰੱਬ ਨੇ ਮੇਰੀ ਵੀ ਸੁਣੀ ਆ ਨਾ, ਰੱਬ ਤੇਰੀ ਵੀ ਸੁਣੂਗਾ। ਆਪਣੇ ਦੋਨੇ ਭੈਣਾਂ ਦੇ ਨਾ ਭਾਗ ਚੰਗੇ ਹੀ ਨੇ, ਐਵੇਂ ਨਾ ਟੈਨਸ਼ਨ ਲਿਆ ਕਰ। ਨਾਲੇ ਤਾਈ ਜਿਹੜਾ ਕੁਝ ਕਰਦੀ ਸੀ ਨਾ, ਉਹਦੇ ਨਾਲ ਉਹੋ ਜਿਹੀਆਂ ਬਣੀ ਜਾਂਦੀਆਂ ਨੇ।
ਬਸ ਤੂੰ ਅੱਗੇ ਤੋਂ ਆਈ ਨਾ, ਤੂੰ ਉਹਨਾਂ ਦੇ ਘਰ ਵੱਲ ਨਹੀਂ ਜਾਣਾ। ਮੈਨੂੰ ਉਹ ਤੇ ਜਮਾਂ ਵਿਸ਼ਵਾਸ ਨਹੀਂ, ਉਹ ਕੁਝ ਵੀ ਕਰ ਸਕਦੀ ਆ ਤੇਰੇ ਤੇ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੇਰੀ ਭੈਣ ਸਿਆਣੀ ਬਣ ਕੇ ਰਿਹਾ ਕਰ, ਚੰਗਾ?
ਮੱਚਦੀ ਆ ਉਹ।
ਹੁਣ ਨਾ ਐਵੇਂ ਕਰਨਾ, ਠੀਕ ਹੈ?
ਤੇਰੇ ਵਾਸਤੇ ਜਾਮਣਾ ਇਕੱਠੀਆਂ ਕੀਤੀਆਂ ਸੀ।
ਅੱਜ ਲੈ ਕੇ ਆਈ।
ਕੀ ਗੱਲ, ਅੰਦਰ ਹੀ ਬੈਠੇ ਰਹਿਣਾ, ਬਾਹਰ ਨਹੀਂ ਆਉਣਾ?
ਮੇਰਾ ਮਨ ਜਾ ਨਹੀਂ ਕਰਦਾ ਸੀਗਾ ਹਰਮਨ ਬਾਹਰ ਜਾਣ ਨੂੰ, ਤਾਂ ਕਰਕੇ ਫਿਰ ਮੈਂ ਅੰਦਰ ਹੀ ਬਹਿ ਗਿਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਦੇਖਿਓ, ਹੁਣ ਆਪਾਂ ਨੂੰ ਕਿੰਨੇ ਦਿਨ ਹੋ ਗਏ ਇੱਥੇ ਰਹਿੰਦਿਆਂ ਨੂੰ। ਮੈਨੂੰ ਲੱਗਦਾ ਮੰਮੀ ਜੀ ਹੁਣ ਸੱਚੀ ਬਦਲ ਗਏ। ਹੁਣ ਉਹਨਾਂ ਨੂੰ ਮਾਫ ਕਰ ਦਿਓ।
ਦੇਖ ਹਰਮਨ, ਜਿਹੜਾ ਕੁਝ ਵੀ ਆਪਣੇ ਦੋਨਾਂ ਨਾਲ ਹੋਇਆ ਨਾ, ਉਹ ਭੁੱਲਣਾ ਸੌਖਾ ਨਹੀਂ ਹੈਗਾ। ਪਰ ਮੈਂ ਇੱਥੇ ਰਹਿਣ ਲਈ ਹਾਂ ਤਾਂ ਕਰਤੀ, ਪਰ ਫਿਰ ਵੀ ਤੈਨੂੰ ਮੈਂ ਇੱਕ ਗੱਲ ਹੋਰ ਕਹਿਣਾ, ਧਿਆਨ ਨਾਲ ਰਹੀਂ ਇੱਥੇ ਤੂੰ।
ਤੁਸੀਂ ਨਾ ਹੁਣ ਮੰਮੀ ਜੀ ਬਾਰੇ ਜ਼ਿਆਦਾ ਹੀ ਸੋਚੀ ਜਾਂਦੇ ਹੋ। ਇਹੋ ਜਿਹਾ ਤਾਂ ਕੁਛ ਹੈ ਹੀ ਨਹੀਂ ਜਿਹੜਾ ਸੋਚੀ ਜਾਂਦੇ ਹੋ। ਨਾਲੇ ਮੰਮੀ ਜੀ ਨਾਲ ਤਾਂ ਡੈਡੀ ਜੀ ਨੇ ਕਿੰਨਾ ਮਾੜਾ ਕਰਤਾ। ਹੁਣ ਇਹੋ ਜਿਹੇ ਟਾਈਮ 'ਚ ਜੇ ਆਪਾਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ ਤਾਂ ਹੋਰ ਕੌਣ ਦੇਊਗਾ?
ਹਰਮਨ, ਸਿਆਣੇ ਕਹਿੰਦੇ ਹੁੰਦੇ ਨਾ, ਜਿਹੋ ਜਿਹਾ ਕੁਛ ਬੰਦਾ ਕਰੂਗਾ ਉਹੋ ਜਿਹਾ ਉਹਦੇ ਨਾਲ ਹੋਊਗਾ। ਹੁਣ ਮਾਂ ਨੇ ਲੋਕਾਂ ਨਾਲ ਕੀ ਕੁਛ ਕੀਤਾ ਸੀਗਾ, ਉਹੀ ਗੱਲਾਂ ਉਹਦੇ ਸਾਹਮਣੇ ਆ ਗਈਆਂ। ਪਰ ਮੈਨੂੰ ਉਮੀਦ ਤਾਂ ਹੈ ਨਹੀਂ ਸੀਗੀ ਵੀ ਮੇਰਾ ਬਾਪ ਨਾ ਮੇਰੀ ਮਾਂ ਨਾਲ ਐਵੇਂ ਕਰੂਗਾ। ਮੇਰਾ ਸੀ।
ਹਰਮਨ ਦਾ ਤਾਂ ਤੇਰਾ ਕਲੋਜ਼ ਲੱਗਾ ਸੀ ਲਾਸਟ।
ਮੇਰਾ, ਹਾਂ, ਮੇਰਾ ਕਲੋਜ਼ ਲੱਗ ਗਿਆ।
ਮੇਰਾ ਸੀਗਾ।
ਹਾਂ, ਰੈਡੀ, ਐਕਸ਼ਨ।
ਦੇਖੋ ਜੀ, ਉਹ ਫਿਰ ਵੀ ਆਪਣੀ ਮਾਂ ਹੈ। ਮਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਸੋਹਣੇ ਨਹੀਂ ਲੱਗਦੇ। ਜਿੱਦਾਂ ਦੀ ਵੀ ਹੈ, ਹੈਗੀ ਤਾਂ ਆਪਣੀ ਹੈ ਨਾ। ਹੁਣ ਆਪਾਂ ਨੂੰ ਉਹਦਾ ਸਹਾਰਾ ਬਣਨਾ ਪੈਣਾ।
ਦੇਖ ਹਰਮਨ, ਤੈਨੂੰ ਜਿਵੇਂ ਠੀਕ ਲੱਗਦਾ ਨਾ ਤੂੰ ਉਵੇਂ ਕਰ ਲੈ, ਪਰ ਮੈਨੂੰ ਮਾਂ ਦਾ ਦੁਬਾਰੇ ਬਣਨ ਵਾਸਤੇ ਟਾਈਮ ਲੱਗੂਗਾ।
ਕੋਈ ਨਾ, ਜਿੰਨਾ ਟਾਈਮ ਲੈਣਾ ਲੈ ਲਓ, ਪਰ ਮਾਂ ਪੁੱਤ ਇੱਕ ਹੋ ਜਾਓ।
ਹਰਮਨ ਪੁੱਤ ਆਪਣੇ ਪਿਓ ਵਰਗਾ ਜਿੱਦੀ ਆ, ਇਹਨੇ ਇੰਨੀ ਛੇਤੀ ਮੈਨੂੰ ਮਾਫ ਨਹੀਂ ਕਰਨਾ। ਮੈਂ ਇਹਦਾ ਸੁਭਾਅ ਜਾਣਦੀ ਆ ਬਚਪਨ ਤੋਂ, ਜਿਹਦਾ ਇਹ ਖਹਿੜਾ ਛੱਡਦਾ ਨਾ ਇੱਕ ਵਾਰੀ ਛੱਡ ਹੀ ਦਿੰਦਾ। ਤੂੰ ਮੇਰੇ ਬਦਲੇ ਇਹਦੇ ਤੋਂ ਮਾਫੀਆਂ ਨਾ ਮੰਗ ਤੇ ਨਾ ਇਹਨੂੰ ਮੇਰਾ ਪੁੱਤ ਬਣਨ ਲਈ ਕਹਿ। ਮੈਨੂੰ ਪਤਾ ਹੈ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਉਹ ਗਲਤੀਆਂ ਦੀ ਸਜ਼ਾ ਮੈਨੂੰ ਮਿਲ ਚੁੱਕੀ ਹੈ। ਮੈਂ ਪੁੱਤ ਇਹੀ ਸੋਚਿਆ ਕਿ ਮੇਰਾ ਪੁੱਤ ਤਾਂ ਮੇਰੇ ਕੋਲ ਆ ਨਹੀਂ ਸਕਦਾ, ਮੈਂ ਹੀ ਆਪਣੇ ਪੁੱਤ ਕੋਲ ਚਲ ਜਾਂਦੀ ਹਾਂ। ਆਹ ਦੇਖ ਪੁੱਤ, ਝੋਲੀ ਅੱਡ ਕੇ ਤੈਨੂੰ ਕਹਿੰਦੀ ਆ ਕਿ ਮੈਨੂੰ ਮਾਫ ਕਰ ਦੇ।
ਨਾ ਨਾ ਮਾਂ, ਆਹ ਕੁਛ ਕਰਕੇ ਮੇਰੇ ਸਿਰ ਪਾਪ ਨਾ ਚੜਾ। ਕੋਈ ਗੱਲ ਨਹੀਂ, ਮੈਂ ਤਾਂ ਮਾਫ ਕਰਨਾ ਕੌਣ ਆ। ਬਸ ਜਿਹੜਾ ਸਮਾਂ ਲੰਘ ਗਿਆ ਨਾ, ਭਿਆਨਕ ਸੀਗਾ। ਉਮੀਦ ਕਰ ਜਿਹੜਾ ਅੱਗੇ ਸਮਾਂ ਆਊਗਾ ਚੰਗਾ ਹੋਵੇ ਆਪਣੇ ਸਾਰਿਆਂ ਲਈ।
ਬਾਵੇ ਪੁੱਤ, ਮੇਰੇ ਤੋਂ ਸੱਚੀ ਬਹੁਤ ਵੱਡੀ ਗਲਤੀ ਹੋਈ ਹੈ। ਮੈਂ ਆਪਣੀ ਨੂੰਹ ਨੂੰ ਧੀ ਤਾਂ ਕੀ ਸਮਝਣਾ, ਨੂੰਹ ਵੀ ਨਹੀਂ ਸਮਝਿਆ ਤੇ ਤੈਨੂੰ ਵੀ ਬਗਾਨਾ ਕਰਤਾ। ਪੁੱਤ, ਮੈਨੂੰ ਮਾਫ ਕਰ ਦੇ।
ਕੋਈ ਨਾ ਮਾਂ, ਕੋਈ ਨਾ।
ਬਹਿ ਜਾਓ।
ਪੁੱਤ, ਬਾਵੇ, ਤੂੰ ਮੈਨੂੰ ਮਾਫ ਕਰਤਾ ਨਾ?
ਹਾਂ ਮਾਂ, ਮਾਫ ਕਰਤਾ ਮੈਂ ਤੈਨੂੰ।
ਜੱਸ ਪੁੱਤ, ਤੂੰ ਇੱਥੇ ਆ ਕੇ ਬਹਿ ਗਿਆ ਹੈ। ਉਹ ਕੁੜੀ ਮਸਾਂ ਆਈ ਆ, ਉਹਦੇ ਕੋਲ ਬਹਿ ਜਾ 2 ਘੰਟੇ।
ਉਹ ਮੰਮੀ, ਕੁੜੀ ਕੋਲ ਤਾਂ ਮੈਂ ਬਹਿ ਜਾਣਾ, ਬਸ ਮੇਰਾ ਨਾ ਇੱਕ ਫਾਈਲ ਜੀ ਬਣਾਉਣੀ ਸੀਗੀ, ਘੰਟੇ ਕੁ ਦਾ ਕੰਮ ਰਹਿ ਗਿਆ। ਇਹਨੇ ਤੁਸੀਂ ਕਰੋ ਮਾਵਾਂ ਧੀਆਂ ਗੱਲਾਂ।
ਪੁੱਤ, ਸਾਡੀਆਂ ਤਾਂ ਗੱਲਾਂ ਹੁੰਦੀਆਂ ਹੀ ਰਹਿਣਗੀਆਂ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਬੁਲਬੁਲ ਨੇ ਨਾ ਮੈਨੂੰ ਜਸ਼ਨ ਬਾਰੇ 3-4 ਵਾਰੀ ਪੁੱਛ ਲਿਆ। ਤੂੰ ਭਾਈ ਉਹਨੂੰ ਐਂ ਕਹਿ ਦੇ ਕੱਲ ਦੀ ਛੁੱਟੀ ਕਰਕੇ ਨਾ ਸਿੱਧੀ ਪਿੰਡ ਹੀ ਆ ਜੇ।
ਛੁੱਟੀ ਮੰਮੀ? ਛੁੱਟੀ ਤਾਂ ਹੁਣ ਤੂੰ ਆਪ ਹੀ ਦੇਖ ਲਾ, ਵਿਆਹ ਵੇਲੇ ਜਸ਼ਨ ਨੇ ਕਿੰਨੀਆਂ ਛੁੱਟੀਆਂ ਲਈਆਂ ਸੀ। ਮੇਰੇ ਹਿਸਾਬ ਨਾਲ ਹੁਣ ਤਾਂ ਛੁੱਟੀ ਤਾਂ ਮੁਸ਼ਕਲ ਹੋ ਜਾਊਗਾ।
ਉਹ ਕੋਈ ਨਹੀਂ, ਇੱਕ ਦਿਨ ਨਾਲ ਕੋਈ ਫਰਕ ਪੈਂਦਾਗਾ ਨਾ। ਮੈਨੂੰ ਐਂ ਦੱਸ, ਜੇ ਉਹਦੇ ਪੇਕਿਆਂ 'ਚ ਕੋਈ ਗੱਲ ਹੋ ਜੇ ਫਿਰ ਉਹ ਛੁੱਟੀ ਨਾ ਲਵੇ? ਅੱਜ ਮੇਰੀ ਧੀ ਆਈ, ਉਹਦੇ ਬਾਰੇ ਤੂੰ ਕਹਿੰਦਾ ਛੁੱਟੀ ਦਾ ਮੁਸ਼ਕਲ ਹੋ ਜਾਊਗਾ।
ਉਹ ਚੱਲ ਕੋਈ ਨਹੀਂ ਮੰਮੀ, ਤੂੰ ਤਾਂ ਗੁੱਸਾ ਹੀ ਕਰ ਗਈ। ਮੈਂ ਸਵੇਰੇ ਆਪੇ ਗੱਲ ਕਰ ਲੂੰਗਾ ਜਸ਼ਨ ਨਾਲ ਵੀ ਭਾਈ ਅੱਜ ਦੀ ਤੂੰ ਛੁੱਟੀ ਲੈ ਲਾ।
ਆਹੋ, ਉਹਨੂੰ ਕਹਦੇ ਵੀ ਛੁੱਟੀ ਲੈ ਲੈ, ਨਾਲੇ ਨਾ ਸਵੇਰੇ ਸਵੇਰੇ ਜਾ ਕੇ ਉਹਨੂੰ ਲਿਆਈ, ਇਹ ਨਾ ਹੋਵੇ ਉੱਥੇ ਹੀ 12 ਵਜੇ ਆਇਆ ਵੀ।
ਉਹ ਮਾਤਾ ਨਹੀਂ 12 ਵਜਾਉਂਦਾ, ਲੈ ਆਉਂ ਸਾਜਰੇ ਜਾ ਕੇ। ਹੋਰ ਦੱਸੋ, ਕੋਈ ਹੋਰ ਕੰਮ ਹੈਗਾ?
ਬਸ ਜਿੰਨਾ ਤੈਨੂੰ ਕਿਹਾ ਨਾ ਓਨਾ ਕੰਮ ਕਰਦੇ।
ਚੱਲ ਕੋਈ ਨਹੀਂ, ਹੁਣ ਮੇਰਾ ਨਾ ਘੰਟੇ ਦਾ ਕੰਮ ਆ, ਮੈਨੂੰ ਆ ਕਰ ਲੈਣ ਦੋ, ਫਿਰ ਆਪਾਂ ਬਾਹਰ ਬੈਠ ਕੇ ਮਾਰਦੇ ਆ ਗੱਲਾਂ ਬਾਤਾਂ।
ਚੱਲ ਕੋਈ ਨਹੀਂ, ਕਰ ਲੈ ਕੰਮ ਤੂੰ ਆਦਾ, ਫਿਰ ਆ ਜੀ ਬਾਹਰ ਜਗਾ।
ਅਨਬੇੜ ਲਾ ਮੈਂ। ਹੋਰ ਠੀਕ ਹੈ ਠੀਕ ਹੈ। ਹੋਰ ਫਿਰ ਐਵੇਂ ਉੱਥੇ ਔਖਾ ਹੋ ਜਾਂਦਾ, ਕੰਮ ਨਿਬੜਦਾ ਨਹੀਂ, ਉੱਥੇ ਮੱਥਾ ਮਾਰੀ ਜਾਂਦੇ ਆ ਬਾਅਦ ਚ। ਕਿੰਨਾ ਸੀ ਇਹਦਾ ਨਾਜਰ ਸਿੰਘ ਹੈ।
ਮੰਮੀ।
ਹਾਂ ਪੁੱਤ।
ਤੁਸੀਂ ਵੀਰੇ ਦੇ ਕਮਰੇ ਵੱਲ ਕੀ ਕਰਦੇ ਸੀ?
ਉਹ ਕੁਛ ਨਹੀਂ ਪੁੱਤ, ਮੈਂ ਤਾਂ ਤੇਰੇ ਵੀਰੇ ਨੂੰ ਨਾ ਐਂ ਕਹਿੰਦੀ ਸੀ ਵੀ ਸਵੇਰੇ ਤੜਕੇ ਤੜਕੇ ਜਾ ਕੇ ਨਾ ਜਸ਼ਨ ਨੂੰ ਲਿਆਵੇ।
ਅੱਛਾ, ਇਹ ਗੱਲ ਆ। ਮੇਰਾ ਵੀ ਨਾ ਭਾਬੀ ਨੂੰ ਸੱਚੀ ਮਿਲਣ ਦਾ ਬਾਹਲਾ ਜੀ ਕਰੀ ਜਾਂਦਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਭਾਬੀ ਘਰੇ ਨਹੀਂ ਹੈਗੀ, ਮੈਂ ਸੱਚੀ ਅੱਜ ਆਉਂਦੀ ਨਾ, ਕੈਨਸਲ ਕਰ ਦਿੰਦੀ।
ਅੱਛਾ, ਕੈਂਸਲ ਕਰ ਦਿੰਦੀ ਆਉਣਾ ਹੈ ਨਾ। ਤੈਨੂੰ ਹੁਣ ਭਾਬੀ ਜ਼ਰੂਰੀ ਹੋ ਗਈ, ਮਾਂ ਦਾ ਕੋਈ ਧਿਆਨ ਨਹੀਂ?
ਉਹ ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਾਨ ਤਾਂ ਮੇਰੀ ਤੂੰ ਹੀ ਹੈ। ਭਾਬੀ ਨੂੰ ਨਾ ਮੈਂ ਮਿਲੀ ਨਹੀਂ ਨਾ ਹੈਗੀ, ਨਾ ਮੈਂ ਵੀਰੇ ਦੇ ਵਿਆਹ 'ਚ ਆਈ ਹਾਂ। ਪਹਿਲੀ ਵਾਰੀ ਮਿਲਣਾ ਸੀਗਾ, ਤਾਂ ਕਰਕੇ ਮੈਨੂੰ ਨਾ ਐਕਸਾਈਟਮੈਂਟ ਬਹੁਤ ਜ਼ਿਆਦਾ ਹੈ।
ਉਹ ਕੋਈ ਗੱਲ ਨਹੀਂ, ਆ ਜਾਊਗੀ, ਮਿਲ ਲਈ ਉਹਨੂੰ।
ਮੰਮੀ ਸੱਚ ਮੈਨੂੰ ਐਂ ਦੱਸ, ਭਾਬੀ ਦਾ ਸੁਭਾਅ ਕਿਹੋ ਜਿਹਾ ਹੈ?
ਸੁਭਾਅ ਦਾ ਤਾਂ ਪੁੱਤ ਬਾਹਲਾ ਮੈਨੂੰ ਵੀ ਨਹੀਂ ਪਤਾ। ਪਹਿਲਾਂ ਜਦੋਂ ਉਹੀ ਗੱਲ ਡਿਊਟੀ ਜਾਂਦੀ ਹੁੰਦੀ ਸੀ, ਉਹ ਤਾਂ ਕਹਿੰਦੀ ਸੀ ਇੱਥੇ ਬਦਲੀ ਨਹੀਂ ਹੋਈ, ਤਾਂ ਕਰਕੇ ਕਦੇ ਛੁੱਟੀ ਵਾਲੇ ਦਿਨ ਗੇੜਾ ਮਾਰਦੀ ਸੀਗੀ, ਇੱਕ ਅੱਧਾ ਦਿਨ ਆ ਜਾਂਦੀ ਸੀਗੀ। ਹੁਣ ਜਦੋਂ ਦੀ ਬਦਲੀ ਹੋਈ ਹੈਗੀ, ਹੁਣ ਇੱਥੇ ਰਹਿਣ ਲੱਗੀ ਐ। ਪਹਿਲਾਂ ਤਾਂ ਬਾਹਲਾ ਪੇਕਿਆਂ ਕੰਨੀ ਧਿਆਨ ਸੀ ਜ਼ਿਆਦਾ, ਉੱਥੇ ਹੀ ਰਹਿੰਦੀ ਸੀ ਜਾ ਕੇ।
ਨਾ ਕੀ ਮਤਲਬ ਹੋਇਆ ਮੰਮੀ?
ਚਲ ਮੰਨ ਲੈਂਦੇ ਆ ਵੀ ਜਦੋਂ ਉਹਦੀ ਬਦਲੀ ਨਹੀਂ ਹੋਈ ਸੀਗੀ ਵੀ ਜ਼ਿਆਦਾਤਰ ਪੇਕੇ ਘਰੇ ਹੀ ਰਹਿੰਦੀ ਸੀ, ਤੇ ਹੁਣ ਜਦੋਂ ਉਹਦੀ ਬਦਲੀ ਹੋ ਗਈ ਤਾਂ ਇੱਥੇ ਰਹਿਣਾ ਪੈਂਦਾ, ਰੋਜ਼-ਰੋਜ਼ ਪੇਕੇ ਘਰੇ ਕੀ ਕਰਦੀ ਆ ਉਹ?
ਭਾਈ ਮੈਨੂੰ ਤਾਂ ਆਪ ਨੂੰ ਨਹੀਂ ਸਮਝ ਆਉਂਦੀ, ਜੇ ਮੁੰਡਾ ਉਹਨੂੰ ਕੁਝ ਕਹੇ ਫੇਰ ਹੀ ਐ, ਮੁੰਡਾ ਤਾਂ ਕੁਝ ਕਹਿੰਦਾ ਨਹੀਂ ਭਾਈ। ਨਾਲੇ ਮੈਨੂੰ ਤਾਂ ਉਹਦੇ ਪੇਕਿਆਂ ਦੀ ਸਮਝ ਨਹੀਂ ਆਉਂਦੀਗੀ ਹੈ ਵੀ ਉਹਦੀ ਮਾਂ ਕਿਉਂ ਨਹੀਂ ਉਹਨੂੰ ਸਮਝਾਉਂਦੀਗੀ ਵੀ ਜੇ ਉਹ ਇੱਥੇ ਰਹੂਗੀ ਸਹੁਰੇ ਤਾਂ ਫੇਰ ਹੀ ਮੋਹ ਪਊਗਾ। ਉਹ ਦਿੰਦੀ ਐ ਕਿਹੜਾ ਪੇਕੇ, ਦਿੰਦੀ ਐ ਕਿਹੜਾ ਪੇਕੇ। ਮੈਂ ਤਾਂ ਉਹਨੂੰ ਹਜੇ ਕੁਝ ਨਹੀਂ ਕਿਹਾ ਭਾਈ, ਆਪੇ ਮੁੰਡਾ ਸਮਝਾ ਲੂਗਾ ਜੇ ਸਮਝਦੀ ਹੋਈ ਤਾਂ।
ਗੱਲ ਤਾਂ ਉਹੀ ਹੈ ਮੰਮੀ, ਸੋਚਣ ਵਾਲੀ ਗੱਲ ਹੈ ਵੀ ਇਹੋ ਜਿਹਾ ਕਿਉਂ ਕਰਦੀ ਹੈ ਉਹ, ਸਾਰਾ ਦਿਨ ਹੀ ਪੇਕੇ ਘਰੇ ਰਹਿੰਦੀ ਹੈ।
ਮੈਂ ਤਾਂ ਬਥੇਰਾ ਸੋਚਦੀ ਆ, ਜੇ ਉਹ ਨਹੀਂ ਸੋਚਦੇਗੇ। ਮੈਂ ਤਾਂ ਇਹ ਗੱਲ ਕਹਿਣ ਨੂੰ ਤਾਂ ਮੈਂ ਸਭ ਕੁਝ ਕਹਿ ਵੀ ਸਕਦੀ ਹੈਗੀ, ਪਰ ਮੈਂ ਫੇਰ ਸੋਚਦੀ ਆ ਵੀ ਜੇ ਅੱਜ ਮੈਂ ਕੁਝ ਬੋਲ ਪਈ ਤਾਂ ਜਵਾਕਾਂ ਦੇ ਮਨ 'ਚ ਫਰਕ ਪੈ ਜਾਊਗਾ। ਸੋਚਣ ਵਾਲੀ ਗੱਲ ਤਾਂ ਇਹ ਹੈ ਵੀ ਉਹਦੇ ਮਾਂ ਪਿਓ ਨੂੰ ਸੋਚਣਾ ਚਾਹੀਦਾਗਾ ਹੈ ਵੀ ਐ ਕੁੜੀ ਦਾ ਘਰ ਕਿਵੇਂ ਬਸੂਗਾ ਜਿਵੇਂ ਉਹ ਕਰੀ ਜਾਂਦੇ ਹੈਗੇ। ਮਾਂ ਨੂੰ ਅਕਲ ਨਹੀਂ ਹੈਗੀ, ਮਾਂ ਸਮਝਾ ਸਕਦੀ ਹੈਗੀ।
ਮੰਮੀ, ਜਿਹੜੇ ਹਿਸਾਬ ਨਾਲ ਭਾਬੀ ਚੱਲਦੀ ਹੈ ਨਾ, ਮੈਨੂੰ ਤਾਂ ਹੁਣ ਐਂ ਲੱਗਦਾ ਵੀ ਤੈਨੂੰ ਨਾ ਹੁਣ ਪੰਜਾਬੀ ਟਿਪੀਕਲ ਸੱਸ ਬਣਨਾ ਪੈਣਾ ਵੀ ਜਿਹੜੀ ਆਪਣੀ ਨੂੰਹ ਨੂੰ ਨਾ ਉਂਗਲਾਂ ਦੇ ਇਸ਼ਾਰੇ ਤੇ ਨਚਾਵੇ।
ਉਹ ਵੇਖਦੇ ਆ ਭਾਈ, ਜਿਹੜੇ ਤਰੀਕੇ ਨਾਲ ਹੁਣ ਇਹ ਚੱਲੂਗੀ ਫਿਰ ਉਸੇ ਤਰੀਕੇ ਨਾਲ ਮੈਨੂੰ ਚੱਲਣਾ ਪਊਗਾ। ਫਿਰ ਲੋਕ ਕਹਿੰਦੇ ਸੱਸਾਂ ਮਾੜੀਆਂ ਨਾ। ਮੈਨੂੰ ਐਂ ਦੱਸ ਵੀ ਉਹ ਇਕੱਲੇ ਜੱਸ ਨੂੰ ਫੋਨ ਕਰਕੇ ਤੁਰ ਗਈ ਹੈਗੀ, ਮੈਨੂੰ ਉਹਨੇ ਪੁੱਛਣਾ ਕੋਈ ਜ਼ਰੂਰੀ ਨਹੀਂ ਸਮਝਿਆ।
ਗੱਲ ਤਾਂ ਉਹੀ ਹੈ ਮੰਮੀ, ਜੇ ਇਹ ਗੱਲ ਹੈ ਨਾ ਮੰਮੀ, ਬਣ ਜਾ ਫਿਰ ਟਿਪੀਕਲ ਸੱਸ।
ਜੇ ਆਹੀ ਕੁਛ ਚੱਲਿਆ ਨਾ ਪੁੱਤ, ਫਿਰ ਮੈਨੂੰ ਬੁਰੀ ਸੱਸ ਬਣਨ ਤੋਂ ਕੋਈ ਰੋਕ ਨਹੀਂ ਸਕਦਾ।